Mohali ਰੈਸਟੋਰੈਂਟ ਤੇ ਫਾਇਰਿੰਗ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਗੀਤਕਾਰ Bunty Bains ਨਹੀਂ ਬਲਕਿ ਰੈਸਟੋਰੈਂਟ ਦਾ ਮਾਲਿਕ ਸੀ ਨਿਸ਼ਾਨਾ। ਜੀ ਹਾਂ, ਹਰਿਆਣਾ ਦੇ ਵਿੱਚ ਫੜੇ ਗਏ ਸ਼ੂਟਰ ਫਿਰੋਜ਼ ਨੇ ਇਹ ਖੁਲਾਸਾ ਕੀਤਾ ਹੈ। ਬੰਬੀਹਾ ਗੈਂਗ ਦੇ ਨਾਲ ਸੰਬੰਧਿਤ ਹੈ ਸ਼ੂਟਰ ਫਿਰੋਜ਼। ਹਰਿਆਣਾ ਪੁਲਿਸ ਨੇ ਕੁਰੂਕਸ਼ੇਤਰ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਹੈ। ਸ਼ੂਟਰ ਫਿਰੋਜ਼ ਤੇ ਪੁੱਛਗਿੱਛ ਦੇ ਦੌਰਾਨ ਉਸ ਦਾ ਇੱਕ ਹੋਰ ਸਾਥੀ ਵੀ ਗ੍ਰਿਫਤਾਰ ਕੀਤਾ ਗਿਆ ਹੈ। Mohali ਪੁਲਿਸ ਤੇ ਏਜੀਟੀਐਫ ਨੇ ਬੱਲੋ ਮਾਜਰਾ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਹੈ। ਤਾਂ Mohali ਦੇ ਵਿੱਚ ਸਥਿਤ ਰੈਸਟੋਰੈਂਟ ਦੇ ਉੱਤੇ ਫਾਇਰਿੰਗ ਹੋਈ ਸੀ। ਪਹਿਲਾਂ ਜ਼ਿਕਰ ਕੀਤਾ ਗਿਆ ਕਿ Bunty Bains ਨਿਸ਼ਾਨਾ ਹੈ ਗੀਤਕਾਰ, ਪਰ ਹੁਣ ਜਿਹੜਾ ਖੁਲਾਸਾ ਸ਼ੂਟਰ ਦੇ ਵੱਲੋਂ ਕੀਤਾ ਗਿਆ ਹੈ ਕਿ Bunty Bains ਨਹੀਂ ਬਲਕਿ ਰੈਸਟੋਰੈਂਟ ਦਾ ਮਾਲਿਕ ਨਿਸ਼ਾਨਾ ਸੀ। ਤਾਂ ਗੀਤਕਾਰ Bunty Bains ਨਿਸ਼ਾਨਾ ਨਹੀਂ ਸੀ, ਰੈਸਟੋਰੈਂਟ ਦਾ ਮਾਲਿਕ ਨਿਸ਼ਾਨਾ ਸੀ, ਅਜਿਹਾ ਜ਼ਿਕਰ ਸ਼ੂਟਰ ਦੇ ਵੱਲੋਂ ਕੀਤਾ ਗਿਆ ਹੈ। ਤਾਂ ਗੀਤਕਾਰ Bunty Bains ਨਿਸ਼ਾਨਾ ਨਹੀਂ ਸੀ, ਪਰ ਇਸ ਪੂਰੇ ਘਟਨਾਕ੍ਰਮ ਦੀ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਫਾਇਰਿੰਗ ਕੀਤੀ ਗਈ ਸੀ। ਹਰਿਆਣਾ ਦੇ ਵਿੱਚ ਫੜੇ ਗਏ ਸ਼ੂਟਰ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਹੈ। ਬੰਬੀਹਾ ਗੈਂਗ ਦੇ ਨਾਲ ਸੰਬੰਧਿਤ ਹੈ ਸ਼ੂਟਰ ਫਿਰੋਜ਼, ਜਿਸ ਨੂੰ ਕਾਬੂ ਕੀਤਾ ਗਿਆ ਹੈ। ਪੁੱਛਗਿੱਛ ਦੇ ਦੌਰਾਨ ਉਸ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਹੈ। ਹਰਿਆਣਾ ਪੁਲਿਸ ਨੇ ਕੁਰੂਕਸ਼ੇਤਰ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਇੱਕ ਹੋਰ ਸਾਥੀ ਵੀ ਇਸ ਦਾ ਫੜਿਆ ਗਿਆ ਹੈ। ਸ਼ੂਟਰ ਫਿਰੋਜ਼ ਤੋਂ ਪੁੱਛਗਿੱਛ ਦੇ ਦੌਰਾਨ ਇਹ ਖੁਲਾਸਾ ਹੋਇਆ। ਦੋ ਤਸਵੀਰਾਂ ਤੁਹਾਨੂੰ ਘਟਨਾਕ੍ਰਮ ਦੀਆਂ ਵਿਖਾ ਰਹੇ ਹਾਂ ਕਿ ਇਹ ਸ਼ੀਸ਼ੇ ਦੇ ਵਿੱਚ ਲੱਗੀ ਹੋਈ ਗੋਲੀ, ਕਈ ਰਾਊਂਡ ਜਿਹੜੇ ਫਾਇਰਿੰਗ ਇੱਥੇ ਕੀਤੀ ਗਈ ਸੀ। ਦੇਰ ਰਾਤ ਫਾਇਰਿੰਗ ਹੋਈ ਹੈ ਇਸ ਰੈਸਟੋਰੈਂਟ ਦੇ ਉੱਤੇ। ਤਾਂ ਦੋ ਤਸਵੀਰਾਂ ਇਸ ਪੂਰੇ ਘਟਨਾਕ੍ਰਮ ਦੀਆਂ ਤੁਹਾਨੂੰ ਵਿਖਾ ਰਹੇ ਹਾਂ। ਪਰ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਇਹ ਹੋਇਆ ਕਿ ਗੀਤਕਾਰ Bunty Bains ਨਹੀਂ ਬਲਕਿ ਇਸ ਰੈਸਟੋਰੈਂਟ ਦਾ ਮਾਲਿਕ ਸ਼ੂਟਰਾਂ ਦੇ ਨਿਸ਼ਾਨੇ ਤੇ ਸੀ। ਪਰ ਫਿਲਹਾਲ ਕਿ ਕੀ ਉਸ ਨੂੰ ਟਾਰਗੇਟ ਕੀਤਾ ਗਿਆ ਜਾਂ ਡਰਾਉਣ ਦੇ ਲਈ ਇਹ ਪੂਰੀ ਪਲੈਨਿੰਗ ਜਿਹੜੀ ਹੈ, ਇਹ ਸਾਜ਼ਿਸ਼ ਹੈ ਜਿਹੜੀ ਉਹ ਰਚੀ ਗਈ ਹੈ। ਫਿਲਹਾਲ ਇਹ ਵੀ ਤਫਤੀਸ਼ ਦੇ ਵਿੱਚ ਪੁਲਿਸ ਇਹਨਾਂ ਤਮਾਮ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰੇਗੀ ਸ਼ੂਟਰ ਦੇ ਕੋਲੋਂ, ਮੁਲਜ਼ਮਾਂ ਦੇ ਕੋਲੋਂ। ਤਾਂ ਹਰਿਆਣਾ ਪੁਲਿਸ ਨੇ ਕੁਰੂਕਸ਼ੇਤਰ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਤਸਵੀਰ ਦੇ ਵਿੱਚ ਇਸ ਰੈਸਟੋਰੈਂਟ ਦੇ ਅੰਦਰ Bunty Bains ਗੀਤਕਾਰ ਬੈਠੇ ਹੋਏ ਵਿਖਾਈ ਦੇ ਰਹੇ ਨੇ। ਪੁਰਾਣੀ ਤਸਵੀਰ ਹੈ, ਇਸ ਘਟਨਾ ਤੋਂ ਇੱਕ ਦਿਨ ਬਾਅਦ ਦੀ ਤਸਵੀਰ, ਜਦੋਂ Bunty Bains ਇਸ ਰੈਸਟੋਰੈਂਟ ਦੇ ਵਿੱਚ ਬੈਠੇ ਹੋਏ ਨਜ਼ਰ ਆਏ। ਤਾਂ ਦੂਜੇ ਪਾਸੇ ਇਹ ਤਸਵੀਰ ਕਿ ਕਿਸ ਤਰੀਕੇ ਦੇ ਨਾਲ ਤਾਬੜਤੋੜ ਫਾਇਰਿੰਗ ਇਸ ਰੈਸਟੋਰੈਂਟ ਦੇ ਉੱਤੇ ਕੀਤੀ ਗਈ ਸੀ।